ਸਰ, ਆ ਬੈਰੀਕੇਡਿੰਗ ਕੀਤੀ, ਕੀ ਕਾਰਨ?
ਸਿਕਿਉਰਿਟੀ ਰੀਜ਼ਨ ਹੈ, ਸਿਕਿਉਰਿਟੀ ਰੀਜ਼ਨ ਹੈ ਤਾਂ ਕਰਕੇ।
ਉਹ ਕਹਿ ਰਹੇ ਨਜ਼ਰਬੰਦ ਕੀਤਾ ਗਿਆ ਵਾ।
ਇਹਦੇ ਬਾਰੇ ਮੈਨੂੰ ਨਹੀਂ ਪਤਾ।
ਲੋਕ ਸਭਾ ਚੋਣਾਂ ਤੋਂ ਪਹਿਲਾਂ ਲੁਧਿਆਣਾ ਦੀ ਸਿਆਸਤ ਭਖਦੀ ਹੋਈ ਨਜ਼ਰ ਆ ਰਹੀ ਹੈ। ਮੈਂਬਰ ਪਾਰਲੀਮੈਂਟ Ravneet Bittu ਦੇ ਘਰ ਨੂੰ ਜਾਣ ਵਾਲੇ ਰਸਤੇ ਨੂੰ ਇੱਕ ਵਾਰ ਫਿਰ ਪੁਲਿਸ ਵੱਲੋਂ ਬੰਦ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਮੇਨ ਗੇਟ ਨੂੰ ਰੱਸੀਆਂ ਨਾਲ ਬੰਦ ਕਰਕੇ ਬਾਹਰ ਬੈਰੀਕੇਡਿੰਗ ਕਰ ਦਿੱਤੀ ਗਈ ਹੈ ਤੇ ਸਾਹਮਣੇ ਮੈਂਬਰ ਪਾਰਲੀਮੈਂਟ Ravneet Bittu ਦੇ ਘਰ ਦਾ ਰਸਤਾ ਵਾ। ਤਾਂ ਸਾਡੇ ਨਾਲ ਮੌਜੂਦ ਨੇ ਜ਼ਿਲ੍ਹਾ ਪ੍ਰਧਾਨ ਸੰਜੇ ਤਲਵਾਰ ਜੀ। ਤਲਵਾਰ ਸਾਹਿਬ, ਐਮਪੀ ਦੇ ਘਰ ਨੂੰ ਜਾਣ ਵਾਲਾ ਰਸਤਾ ਬੰਦ ਕਰ ਦਿੱਤਾ ਗਿਆ, ਕਿਸ ਤਰ੍ਹਾਂ ਦੇਖਦੇ ਹੋ? ਅੱਜ ਤੁਸੀਂ ਕਿਸੇ ਪ੍ਰੋਜੈਕਟ ਨੂੰ ਦੇਖਣ ਜਾਣਾ ਸੀ,
ਦੇਖੋ, ਬਿੱਟੂ ਜੀ ਜਿਹੜੇ ਮੈਂਬਰ ਪਾਰਲੀਮੈਂਟ ਲੁਧਿਆਣਾ ਤੋਂ ਔਰ ਮੈਂ ਇਸ ਕਨਸਟੀਚੁਐਂਸੀ ਸਾਡੇ 5-6 ਪ੍ਰੋਜੈਕਟ ਹੈ ਜਿਹੜੇ ਚੱਲ ਰਹੇ ਆ, ਉਹ ਜਿਹੜੇ 80% ਕੰਪਲੀਟ ਹੋ ਚੁੱਕੇ ਆ। ਔਰ ਐਮਪੀ ਸਾਹਿਬ ਦੀ ਇੱਛਾ ਸੀਗੀ ਕਿ ਮੈਂ ਪ੍ਰੋਜੈਕਟਾਂ ਨੂੰ ਜਾ ਕੇ ਵਿਜ਼ਿਟ ਕਰਨਾ ਚਾਹਨਾ, ਕਿਉਂਕਿ ਜਦੋਂ 2017 'ਚ ਅਸੀਂ ਜਿੱਤ ਕੇ ਆਏ ਸੀਗੇ ਤੇ ਬਿੱਟੂ ਜੀ ਔਰ ਮੈਂ ਅਕਸਰ ਅਸੀਂ ਸੀਐਮ ਸਾਹਿਬ ਕੋਲ ਜਾਂਦੇ ਸੀ ਪ੍ਰੋਜੈਕਟਾਂ ਵਾਸਤੇ। ਸੋ 5 ਸਾਲਾਂ 'ਚ ਕੰਮ ਕਿੱਥੇ ਤੱਕ ਪਹੁੰਚਿਆ ਉਹ ਦੇਖਣਾ ਚਾਹੁੰਦੇ ਸੀ। ਲੇਕਿਨ ਸਭ ਤੋਂ ਪਹਿਲਾਂ ਅਸੀਂ ਜਾਣਾ ਚਾਹੁੰਦੇ ਸੀ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਅਸੀਂ ਕਮਿਊਨਿਟੀ ਸੈਂਟਰ ਬਣਾਇਆ, ਜਿਹੜਾ 7 ਨੰਬਰ ਥਾਣੇ ਦੇ ਬਿਲਕੁਲ ਨਾਲ ਹੈ, 2 ਏਕੜ ਦੇ ਵਿੱਚ, ਜਿਹਦੇ 'ਚ 5 ਕਰੋੜ ਰੁਪਇਆ ਖਰਚ ਹੋਇਆ ਹੈ ਔਰ ਜਿਹਦੇ 2 ਹਾਲ ਬਣੇ ਹੈ, ਜਿਹਦੇ ਲੋਕ ਆਪਣੇ ਵਿਆਹ ਸ਼ਾਦੀ ਖੁਸ਼ੀ ਗਮ ਦੇ ਪ੍ਰੋਗਰਾਮ ਕਰ ਸਕਦੇ ਆ। ਔਰ 3 ਸਾਡੇ ਜਿਹੜੇ ਹੈ ਛੋਟੇ ਹਾਲ ਬਣੇ ਆ, ਜਿਹ 'ਚ ਬੱਚਿਆਂ ਵਾਸਤੇ ਸਿਲਾਈ ਸੈਂਟਰ ਹੈ, ਕੰਪਿਊਟਰ ਸੈਂਟਰ ਹੈ ਔਰ ਸੀਨੀਅਰ ਸਿਟੀਜ਼ਨ ਹੋਮ ਹੈ।
ਅੱਜ ਉੱਥੇ ਵਿਜ਼ਿਟ ਕਰਨਾ ਸੀ,
ਅੱਜ ਉੱਥੇ ਵਿਜ਼ਿਟ ਕਰਨਾ ਸੀ, ਲੇਕਿਨ ਉੱਥੇ ਵੀ ਸਾਰੇ ਥਾਣਿਆਂ ਦੀ ਪੁਲਿਸ ਲਾਤੀ ਹੈ ਤੇ ਇੱਥੇ ਵੀ ਸਾਨੂੰ ਲੋਕ ਐਂਡ ਕੀ ਕਰਤਾ।
ਕੀ ਕਾਰਨ ਕੀ ਲੱਗਦਾ ਤੁਹਾਨੂੰ ਕਿ ਕਿਉਂ ਰੋਕਿਆ ਜਾ ਰਿਹਾ ਵਾ ਤੁਹਾਨੂੰ ਜਾਣ ਤੋਂ?
ਦੇਖੋ, ਅਗਰ ਇਹ ਪ੍ਰੋਜੈਕਟ ਆਮ ਆਦਮੀ ਪਾਰਟੀ ਨੇ ਬਣਾਏ ਹੈ ਤੇ ਫਿਰ ਸਾਡਾ ਰਾਈਟ ਹੀ ਨਹੀਂ ਉੱਥੇ ਜਾਣਾ, ਅਸੀਂ ਜਾ ਹੀ ਨਹੀਂ ਸਕਦੇ ਕਿਉਂਕਿ ਚੀਜ਼ ਹੀ ਉਹਨਾਂ ਦੀ ਹੈ। ਜੇ ਅਸੀਂ ਬਣਾਏ ਹੈ ਤੇ ਅਸੀਂ ਤਾਂ ਜਸਟ ਦੇਖਣ ਜਾਣਾ ਚਾਹੁੰਦੇ ਹਾਂ ਵੀ ਜੋ ਅਸੀਂ ਉਦੋਂ ਪਲਾਨ ਕੀਤਾ ਸੀ ਕਿ ਉਹ ਇੰਪਲੀਮੈਂਟ ਹੋਇਆ ਕਿ ਨਹੀਂ ਹੋਇਆ। ਅਗਰ ਉਹ 'ਚ ਕੋਈ ਕਮੀ ਹੈ ਤੇ ਐਮਪੀ ਸਾਹਿਬ ਨੇ ਇਹ ਗੱਲ ਕਹੀ ਸੀ, ਅਗਰ ਕੋਈ ਕਮੀ ਹੈ ਤੇ ਮੈਂ ਸਰਕਾਰਾਂ ਨੂੰ ਜਾਂ ਐਡਮਿਨਿਸਟ੍ਰੇਸ਼ਨ ਨੂੰ ਕਹਿ ਕੇ ਉਹਨੂੰ ਠੀਕ ਕਰਾ ਦੇ। ਸੋ that's the reason.
ਤਾਂ ਹੁਣ ਅੰਦਰ ਪੁਲਿਸ ਵਾਲਿਆਂ ਦੇ ਨਾਲ ਮੀਟਿੰਗ ਵੀ ਚੱਲ ਰਹੀ ਹੈ, ਕੀ ਗੱਲਬਾਤ ਹੋ ਰਹੀ ਹੈ?
ਉਹ ਸ਼ਾਇਦ ਬਿੱਟੂ ਦੀ ਮੀਟਿੰਗ ਹੋ ਰਹੀ ਹੈ। ਮੈਨੂੰ ਉਮੀਦ ਹੈ ਕਿ ਅਸੀਂ ਪ੍ਰੋਜੈਕਟਾਂ 'ਤੇ ਵਿਜ਼ਿਟ ਕਰਨ ਜਾਵਾਂਗੇ। ਔਰ ਜਿਹੜਾ ਇਹਨਾਂ ਨੂੰ ਵਹਿਮ ਹੈ ਉਦਘਾਟਨ ਵਾਲਾ, ਦੇਖੋ ਉਦਘਾਟਨ ਜਿਹੜਾ ਮਰਜ਼ੀ ਕਰੇ, ਸਰਕਾਰਾਂ ਨੇ ਸਰਕਾਰਾਂ ਕਰਦੀਆਂ ਉਦਘਾਟਨ ਹਮੇਸ਼ਾ, ਲੇਕਿਨ ਅਸੀਂ ਆਪਣੇ ਬਣਾਏ ਪ੍ਰੋਜੈਕਟ ਜ਼ਰੂਰ ਲੋਕਾਂ ਨੂੰ ਦੱਸਾਂਗੇ ਵੀ ਅਸੀਂ ਬਣਾਏ।
ਵਿਜ਼ਿਟ ਕਰਨ ਤੋਂ ਰੋਕਿਆ ਨਹੀਂ ਜਾ ਸਕਦਾ, ਪਰ ਜਿਹੜਾ ਅੱਜ ਹੁਣ ਗੇਟ ਬੰਦ ਕੀਤਾ ਗਿਆ ਵਾ, ਪਹਿਲਾਂ ਵੀ
ਹਾਂ, ਵਿਜ਼ਿਟ ਕਰਨ ਤੋਂ ਕਿਸੇ ਨੂੰ ਰੋਕਿਆ ਜਾ ਸਕਦਾ। ਇਹ ਮੇਰਾ ਖਿਆਲ ਹੈ ਕਿ ਡੈਮੋਕ੍ਰੇਸੀ ਦਾ ਕਤਲ ਹੈ ਔਰ ਸ਼ਾਇਦ ਪਹਿਲੀ ਵਾਰੀ ਹੋਇਆ ਹੈ। ਪਹਿਲਾਂ ਵੀ ਸਰਕਾਰਾਂ ਆਈਆਂ ਗਈਆਂ। ਨਜ਼ਰਬੰਦ ਉਦੋਂ ਕੀਤਾ ਜਾਂਦਾ ਜਦੋਂ ਕੋਈ ਹਾਰਮ ਐਕਸਰਸਾਈਜ਼ ਹੋਵੇ, ਸੜਕ ਜਾਮ ਕਰਨੀ ਹੋਵੇ, ਕਿਸੇ ਦਾ ਘਿਰਾਵ ਕਰਨਾ ਹੋਵੇ, ਕਿਸੇ ਦਾ ਨੁਕਸਾਨ ਪਹੁੰਚਾਉਣਾ ਹੋਵੇ। ਇਸ ਤਰ੍ਹਾਂ ਪ੍ਰੋਜੈਕਟਾਂ 'ਤੇ ਜਾਣਾ ਚਾਹ ਰਹੇ ਹਾਂ, ਇਹਦੀ ਤਾਂ ਕੋਈ ਬੜੀ ਗੱਲ ਹੈ ਹੀ ਨਹੀਂ।
ਤਾਂ ਕੁਝ ਦਿਨ ਪਹਿਲਾਂ ਵੀ ਜਦੋਂ ਗ੍ਰਿਫਤਾਰੀਆਂ ਦੇ ਰਹੀਆਂ ਸੀ, ਉਦੋਂ ਵੀ ਇਸ ਤਰ੍ਹਾਂ ਦੇ ਹਾਲਾਤ ਸੀਗੇ ਸਾਰਿਆਂ ਨੂੰ।
ਉਦੋਂ ਵੀ ਸਾਡੇ ਘਰਾਂ 'ਚ 8:15 ਵਜੇ ਸਾਰੇ ਪੁਲਿਸ ਦੇ ਲੋਕ ਆਏ ਸੀਗੇ ਕਿ ਤੁਸੀਂ ਉੱਥੇ ਮੌਕੇ ਤੇ ਨਾ ਆਓ, ਬਟ ਅਸੀਂ ਗਏ। ਚਲੋ ਉਹ ਪੁਲਿਸ ਨੇ ਆਪਣਾ ਕੰਮ ਕੀਤਾ, ਕੋਰਟ ਨੇ ਆਪਣੇ ਫੈਸਲੇ ਸੁਣਾਏ, ਠੀਕ ਹੈ। ਬਸ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹਨਾਂ ਚੀਜ਼ਾਂ ਦੇ ਨਾਲ ਕਾਂਗਰਸ ਕਾਰਿਆਕਰਤਾ ਦਾ ਹੌਸਲਾ ਨਹੀਂ ਡਿੱਗੇਗਾ, ਹੌਸਲੇ ਬੁਲੰਦ ਨੇ। ਔਰ ਜਿਹੜੇ ਪ੍ਰੋਜੈਕਟ ਕਾਂਗਰਸ ਸਰਕਾਰ ਵੇਲੇ ਸ਼ੁਰੂ ਹੋਏ ਸੀ, ਅਸੀਂ ਲੋਕਾਂ ਨੂੰ ਜ਼ਰੂਰ ਦੱਸਾਂਗੇ, ਉਹ ਲੋਕ ਅਵੇਅਰ ਹੈ ਕਿ ਇਹ ਪ੍ਰੋਜੈਕਟ ਕਾਂਗਰਸ ਵੇਲੇ ਸ਼ੁਰੂ ਹੋਏ ਸੀ।
ਤੁਸੀਂ ਇੱਕ ਇਨਵੀਟੇਸ਼ਨ ਵੀ ਪਾਇਆ ਸੀ, ਹੁਣ ਜਾਓਗੇ ਉੱਥੇ?
ਅਸੀਂ ਬਿਲਕੁਲ ਜਾਵਾਂਗੇ, ਐਮਪੀ ਸਾਹਿਬ ਗੱਲ ਕਰ ਲਿਆ, ਜੋ ਵੀ ਰਿਜ਼ਲਟ ਆਂਦਾ ਉਦੋਂ ਅਸੀਂ ਪ੍ਰੋਜੈਕਟਾਂ ਦੇਖਣ ਜਾਵਾਂਗੇ।
ਤਾਂ ਗੇਟ ਬੰਦ ਕੀਤੇ ਹੋਏ ਨੇ ਹੁਣ।
ਆਹ ਗੇਟ ਤਾਂ ਮੈਂ ਤੁਹਾਨੂੰ ਦੱਸ ਰਿਹਾ ਜੀ, ਡੈਮੋਕ੍ਰੇਸੀ ਦਾ ਕਤਲ ਹੈ ਵੀ ਅੱਜ ਤੱਕ ਨਹੀਂ ਕਦੀ ਹੋਇਆ। ਤੁਸੀਂ ਪੁਰਾਣੀ ਕੋਈ ਐਕਸਰਸਾਈਜ਼ ਦੇਖੋ ਵੀ ਕਦੀ ਇਦਾਂ ਲੋਕ ਐਂਡ ਕੀ ਨਹੀਂ ਕੀਤਾ ਗਿਆ।
ਤਾਂ ਬਿਲਕੁਲ ਇਹ ਸੀਗੇ ਸੰਜੇ ਤਲਵਾਰ ਜ਼ਿਲ੍ਹਾ ਪ੍ਰਧਾਨ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਕਿਸ ਤਰ੍ਹਾਂ ਰੱਸੀਆਂ ਦੇ ਨਾਲ ਗੇਟ ਬੰਦ ਕਰ ਦਿੱਤੇ ਗਏ ਨੇ। ਮੇਨ ਗੇਟ ਹੈ, ਅੰਦਰ ਕਈ ਹੋਰ ਸਰਕਾਰੀ ਆਫਿਸਿਸ ਦੇ ਅਫਸਰ ਦੇ ਘਰ ਵੀ ਨੇ ਤੇ ਇਹ ਬੈਰੀਕੇਡਿੰਗ ਲਗਾ ਕੇ ਪੂਰਾ ਰੋਕਿਆ ਜਾ ਰਿਹਾ ਤੇ ਤਮਾਮ ਜਿਹੜਾ ਵਾ ਫੋਰਸ ਵੀ ਤੈਨਾਤ ਕੀਤੀ ਗਈ ਹੈ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਕਿ ਕਿਸ ਤਰ੍ਹਾਂ ਪੁਲਿਸ ਦੀ ਤੈਨਾਤੀ ਕੀਤੀ ਗਈ ਹੈ। ਪੁਲਿਸ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। ਸਰ, ਆ ਬੈਰੀਕੇਡਿੰਗ ਕੀਤੀ, ਕੀ ਕਾਰਨ ਕੀ ਹੈ?
ਇਹ ਸਿਕਿਉਰਿਟੀ ਰੀਜ਼ਨ ਹੈ ਜੀ, ਸਿਕਿਉਰਿਟੀ ਰੀਜ਼ਨ ਹੈ। ਤਾਂ ਕਰਕੇ।
ਉਹ ਕਹਿੰਦੇ ਨਜ਼ਰਬੰਦ ਕੀਤਾ ਗਿਆ ਵਾ।
ਨਹੀਂ, ਇਹਦੇ ਬਾਰੇ ਮੈਨੂੰ ਨਹੀਂ ਪਤਾ।
ਤਾਂ ਪੰਜਾਬ ਪੁਲਿਸ ਦੇ ਅਧਿਕਾਰੀ ਨੇ ਕਹਿੰਦੇ ਨੇ ਸਿਕਿਉਰਿਟੀ ਰੀਜ਼ਨ ਹੈ, ਜਿਸ ਕਰਕੇ ਮੇਨ ਗੇਟ ਦੀ ਬੈਰੀਕੇਡਿੰਗ ਕਰਕੇ ਰਸਤੇ ਬੰਦ ਕੀਤੇ ਗਏ ਨੇ। ਤੇ ਦੂਜੇ ਪਾਸੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਨੇ ਜਿਹੜੇ ਕਹਿੰਦੇ ਨੇ ਕਿ ਅੱਜ ਤੱਕ ਇਸ ਤਰ੍ਹਾਂ ਦੀ ਕਦੀ ਵੀ ਸਥਿਤੀ ਨਹੀਂ ਬਣੀ, ਕਿਉਂਕਿ ਉਹਨਾਂ ਨੇ ਸਿਰਫ ਵਿਜ਼ਿਟ ਕਰਨਾ ਸੀਗਾ ਤੇ ਇਹ ਸਿਆਸਤ ਜਿਹੜੀ ਹੈ ਗਲਤ ਦਿਸ਼ਾ ਵੱਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਡੈਮੋਕ੍ਰੇਸੀ ਦਾ ਕਤਲ ਕੀਤਾ ਜਾ ਰਿਹਾ ਵਾ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ। ਕੈਮਰਾ ਪਰਸਨ ਗੋਲਡੀ ਦੇ ਨਾਲ ਵਿਵੇਕ ਟਲ, Punjab Tak.